ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਗੱਭਣ ਜਰਸੀ ਤੇ ਇੱਕ ਗਰਲੈਂਡੋ ਕ੍ਰਾਸ ਪੈਂਦੀ ਬੱਚੀ ਤਾਜੀ ਸੂਈ ਵੀ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਗੱਲ ਬਾਈ ਜੀ, ਵੀਰੇ ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ ਆਪਣਾ।
ਮੋਬਾਈਲ ਨੰਬਰ ਜੀ ਆਪਣਾ।
8699317710।
86993 17710।
17710 ਜੀ। ਹਾਂਜੀ।
ਪਹਿਲੇ ਨੰਬਰ ਜਿਹੜੇ ਆਪਾਂ ਵੈੜ ਦੇਖੀ ਜਾਂਦੇ ਆ, ਕੈਟਾਗਰੀ ਗਰਲੈਂਡੋ ਚ ਆ ਗਈ ਹਨਾ?
ਹਾਂ, ਗਰਲੈਂਡੋ ਦਾ ਕ੍ਰਾਸ ਹੈਗਾ ਜੀ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇੱਕ ਘੰਟਾ ਸਵਾ ਘੰਟਾ ਹੋ ਗਿਆ ਜੀ ਇਹਨੂੰ।
ਠੀਕ ਹੈ, ਜੇਰ ਰਹਿ ਗਈ ਪੈਣ ਵਾਲੀ ਹਨਾ?
ਬਸ ਜੇਰਾ ਉੱਠ ਖੜੀ ਹੁਣ ਵੀਡੀਓ ਕਰਕੇ ਨਹੀਂ ਪੈ ਜਾਂਦੀ ਜੀ।
ਸੂਆ ਕਿਹੜਾ ਸੂਈ ਹੈ ਜੀ?
ਸੂਆ ਦੂਸਰਾ ਜੀ।
ਬੱਚਾ ਕੀ ਪਤਾ ਹੈ?
ਬੱਚਾ ਬੱਸੀ ਹੈ ਜੀ ਮਗਰ।
ਠੀਕ ਹੈ, ਮਗਰ ਆ ਗਈ ਬੱਚੀ ਇਹਦੇ ਹਨਾ?
ਹਾਂਜੀ ਹਾਂਜੀ।
HF ਚ ਆ ਗਈ ਬੱਚੀ ਹਨਾ?
HF ਚ ਆ ਗਈ ਬੱਸੀ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ ਜੀ ਆਪਾਂ ਨੂੰ?
ਦੁੱਧ ਵੀ 17 18 ਕਿਲੋ ਪਾਉਣਾ ਚਾਹੀਦਾ ਬੈੜ ਨੂੰ, ਜਿਹੜਾ ਨਾਲ ਪੋਲੀ ਪੂਰੇ ਲੇਵੇ ਲੂਵੇ ਤੋਂ ਬਣੀ ਆ ਬੱਸੀ।
ਠੀਕ ਹੈ, ਤੇ ਚੋਣ ਚਵਾ ਦੇਖਿਆ ਓਕੇ ਜਮਾ?
ਚੋਣ ਚਵਾ ਬਾਈ ਇੱਕ ਨੰਬਰ ਉਹ, ਥਣਾਂ ਦੀ ਗਾਰੰਟੀ ਹੋਊ ਆਪਣੀ, ਧਾਰ ਵੀ ਨਾ ਬੰਦਾ ਮਾਰੇ ਜੀ।
ਠੀਕ ਹੈ, ਤੇ ਕਹਿੰਦਾ ਵਾ 18 ਕਿਲੋ ਦੁੱਧ ਮੰਨ ਕੇ, 18 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ ਹਨਾ?
ਠੰਡੀ ਠੁੰਡੀ ਬਥੇਰੀ ਆ ਬਾਈ। ਹਾਂ ਹਾਂ ਬਾਈ ਲੈ।
ਠੀਕ ਹੈ, ਜਿੱਦਾਂ ਦੀ ਮਰਜ਼ੀ ਬੈਠੀ ਚੱਲੋ ਹਨਾ। ਚਵਾਈ ਦੇਖ ਸਕਦੇ ਹੋ, ਧਾਰਾ ਵਗੈਰਾ ਵੀ ਪੂਰੀ ਓਕੇ ਤੇ ਵੀਰੇ ਮੋਟਾ ਮੋਟਾ ਚੋਣਾ।
ਰੂਹ ਨਾਲ ਦੀ ਆ ਬਾਈ ਜਮਾ। ਲੈ
ਠੀਕ ਹੈ, ਚੋਣ ਦੇਖੋ ਪੂਰਾ ਮੋਟਾ ਸਾਫ ਸੁਥਰਾ ਜਮਾ ਹਨਾ?
ਜਮਾ ਬਾਈ ਇੱਕ ਨੰਬਰ ਆ ਚਵਾਈ ਦੀ।
ਕੋਈ ਆਪਾਂ ਬੱਚਾ ਨਹੀਂ ਲੈ ਇਹਦੇ ਨਿਆਣਾ ਪਾਇਆ ਤੇ ਬਹਿ ਗਏ।
ਐਂ ਪਾ ਕੇ ਨਿਆਣਾ ਬਹਿ ਜਾ ਬਾਈ, ਲੈ ਮਗਰ ਦੀ ਮਾਰ ਲੈ ਧਾਰਾ ਜਦੋਂ ਨਿਆਣਾ ਪਾਈ।
ਠੀਕ ਹੈ, ਕੋਈ ਕੱਦ ਕਾਠ ਵਗੈਰਾ ਬਹਿਰ ਦਾ ਦੇਖ ਸਕਦੇ ਹੋ। ਦੂਜਾ ਸੂਆ ਕ੍ਰਾਸ ਅੰਗ ਦੇ ਵਿੱਚ ਆ ਗਈ ਤੇ ਮਗਰ ਇਹਦੇ ਬੱਚੀ ਆ, ਕੱਲੀ ਜੇਰ ਰਹਿ ਗਈ ਪੈਂਡਿੰਗ। ਧਾਰਾ ਧੂਰਾ ਵੀਰ ਨੇ ਮਾਰ ਕੇ ਦਿਖਾਤੀਆਂ ਤੇ ਪਸਮਾ ਪਸਮੂ ਦੇਖੋ ਬਹੁਤ ਸੋਹਣਾ ਕੱਢਿਆ ਬੱਚੀ ਨੇ।
ਮੁੱਠੀ ਵਾਲਾ ਥਣਾ ਬਾਈ ਜਮਾ।
ਠੀਕ ਹੈ, ਲੈ ਚੱਲ ਬੱਚੇ ਨੂੰ ਦੌੜਦੀ ਆ। ਤੇ ਬਾਕੀ ਲੇਵਾ ਲੂਵਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਹਵਾਨਾ ਜਿਹਾ। ਕੀ ਰੱਖਿਆ ਪਿਆ ਮਾਨਤਾਨ ਮਾੜਾ ਮੋਟਾ?
ਮੁੱਲ ਦਾ 72,000 ਆ ਵੀਰੇ, ਮਾਨਦਾਨ ਮਾੜਾ ਮੋਟਾ ਹੋ ਜੂ ਬਾਈ।
72,000 ਦੇ ਵਿੱਚ ਦੁੱਧ ਮੰਨ ਕੇ ਚੱਲੇ ਬੰਦਾ 18 ਕਿਲੋ ਵਾਲੀ ਹਨਾ?
18 ਕਿਲੋ ਮੰਨ ਕੇ ਲੈ ਬਾਈ, ਦੇਣਾ 20 ਕਿਲੋ ਬੈਠ ਨੇ ਪਰ 18 ਕਿਲੋ ਮੰਨ ਕੇ ਲੈ ਕੇ ਜਾਵੇ।
ਠੀਕ ਹੈ, ਤੇ ਬਾਕੀ ਲੇਵੇ ਵੀ ਬੜੀ ਜੇਰ ਆਪਾਂ ਪਵਾ ਕੇ ਦੇ ਦਾਂਗੇ।
ਜੇਰ ਪਵਾ ਕੇ ਭੇਜਾਂਗੇ ਬਾਈ।
ਠੀਕ ਹੈ,
ਜਿਹੜਾ ਮੈਂ ਬੈਠੇ ਦੁਆ ਬੈਠੀ ਵੀਡੀਓ ਤੋਂ ਬਾਅਦ ਬਾਈ ਜੇਰ ਪੈ ਜੂਗੀ।
ਠੀਕ ਹੈ ਸੁਣ।
ਤਾਂ ਰੁਪਈਆ ਜੇਰ ਬਾਈ ਸਾਰੀ।
ਤੇ ਅੱਗੇ ਆਪਾਂ ਜਰਸੀ ਦੇਖੀ ਨੇ ਜਿਹੜੀ
ਇਹ ਸੇਰਾਂ ਦਾ ਵੀਰੇ ਜਰਸੀ, ਦੂਜਾ ਸੂਆ ਇਹਦਾ।
ਦੂਜਾ ਸੂਆ ਕੈ ਦਿਨ ਲੈਂਦੀ ਆ ਹਲੇ?
ਦਿਨ ਵੀਰੇ 10 ਪਏ ਨੇ ਇਹਦੇ ਬਾਕੀ ਹਜੇ।
ਠੀਕ ਹੈ, 10 ਦਿਨ ਆ ਜੇ ਇਹਦੇ ਸੂਣ ਚ ਬਾਕੀ ਪਿਆ ਹਨਾ?
ਹਾਂਜੀ ਬਾਈ।
ਤੇ ਕੀ ਦੁੱਧ ਦੱਸਿਆ ਮਾਲਕਾਂ ਨੇ ਆਪਣੇ ਦਾ?
ਤੂੰ ਤਾਂ 22 23 ਕਿਲੋ ਦੱਸਿਆ ਹੋਇਆ ਮਾਲਕਾਂ ਨੇ, 20 ਕਿਲੋ ਮੰਨ ਕੇ ਲੈ ਕੇ ਜਾਏ ਬੰਦਾ ਆਪਣੇ ਤੋਂ ਬਾਈ।
ਠੀਕ ਹੈ, 20 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਜੇ ਬੰਦਾ।
ਹਾਂ, ਜਿਹੜਾ ਮਰਜੀ 20 ਕਿਲੋ ਮੰਨ ਕੇ ਲੈ ਜਾਏ ਬਾਈ।
ਠੀਕ ਹੈ,
ਠੰਡੀ ਠੁੰਡੀ ਬਥੇਰੀ ਆ ਬਾਈ। ਲੈ ਦੋਨੇ ਪਾਸੇ ਹੀ ਬੈਠੇ ਚੱਲੇ ਬੰਦਾ ਬਾਈ, ਐ ਨਹੀਂ ਪਾਰ ਚੱਕ ਜੂ।
ਠੀਕ ਹੈ, ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਚੱਲੋ ਹਨਾ। ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਬੈਠ ਦਾ ਚੰਗਾ ਸੋਹਣਾ ਸਾਫ ਸੁਥਰਾ ਸੋਹਣੀ ਰਾਜੀ ਸਮੀ ਪੜੀ ਵੀ ਤੇ ਦੂਸਰਾ ਸੂਆ ਸੂੰਦੀ ਪਈ ਆ। 20 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਪਰਚੇਸ ਕਰ ਸਕਦਾ। ਤੇ ਅੱਗੇ ਪਿੱਛੇ ਦਾ ਲੇਵਾ ਕੱਢੂ ਵੀਰੇ।
ਕੋਈ ਕ੍ਰਾਸ ਪੰਚ ਨਹੀਂ ਜਰਸੀ ਦਾ ਵੀਰੇ, ਪੰਜਾਬ ਵਾਲੀ ਪਿਓਰ ਜਰਸੀ ਆ।
ਠੀਕ ਹੈ, ਹਫਤਾ ਕੱਢਦੀ ਆ ਜਾਣਾ।
ਫੇਸ ਫੂਸ ਕੁਆਲਿਟੀ ਦਿਖਾ ਦੇ ਲੈ ਕਾ ਜਮਾ ਛੋਟਾ ਛੋਟਾ ਕਾਨਾ, ਮੱਥੇ ਟੋਆ ਟੂਆ ਵਾਲਾ ਵੀਰੇ।
ਠੀਕ ਹੈ, ਕੱਢ ਜਾਊ ਹਫਤਾ ਆ ਜਾਣਾ।
ਹਫਤਾ ਬਾਈ, ਹਫਤਾ ਜਮਾ ਖੁੱਲੀ ਗੱਡੀ ਗੁੱਡੀ ਕਰਕੇ ਹਫਤਾ।
ਰੇਟ ਇਹਦਾ ਕੀ ਰੱਖਿਆ?
ਠੰਡੀ ਠੁੰਡੀ ਫਿਰ ਲਾਈ ਬਾਇਆ ਚਾਹੇ ਵੀ ਖੁੱਲੀ ਛੱਡ ਕੇ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਲੈ ਇਹ 77,000 ਹੀ ਦੇ ਦਾਂਗੇ ਬਾਈ, ਮਾਨ ਤਨ ਮਾੜਾ ਮੋਟਾ ਕਰ ਦਾਂਗੇ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਠੀਕ ਹੈ, ਲੈ ਚੱਲ ਬੰਨ ਦੇ। ਦੋ ਬਹਿੜਾ ਆਪਾਂ ਦਿਖਾ ਦੇ, ਇੱਕ ਜਰਸੀ ਗੱਬਣ ਹਫਤਾ ਕੁ ਬਾਕੀ, ਰੇਟ 77,000 ਤੇ ਕ੍ਰਾਸ ਬੱਚੀ ਸੂਈ ਵੀ ਰੇਟ 72,000। ਨੰਬਰ ਬੋਲ ਦੀ ਵੀਰ ਦੁਬਾਰਾ ਆਪਣਾ।
8699317710।
ਠੀਕ ਹੈ, ਪਿੰਡ ਧੌਲਾ ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।